ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਹੜੀ ਕੁਦਰਤੀ ਖੇਤੀ ਹੈ, ਇਹ ਕੁਦਰਤ ਦੇ ਨਾਲ ਚੱਲ ਕੇ ਹੋਣੀ ਆ, ਨਾ ਕਿ ਕੁਦਰਤ ਦੇ ਖਿਲਾਫ ਜਾ ਕੇ। ਤੇ ਜਦੋਂ ਕੁਦਰਤ ਦੇ ਨਾਲ ਚੱਲ ਪਏ ਤਾਂ ਸਾਰੀਆਂ ਫਸਲਾਂ ਹੋਣਗੀਆਂ ਜਿਵੇਂ ਜੰਗਲਾਂ 'ਚ ਹੁੰਦੀਆਂ ਨੇ। ਆਪਾਂ ਨੂੰ ਕੁਦਰਤ ਤੋਂ, ਕਿਉਂਕਿ ਇਸ ਵਾਰੀ ਬਾਰਿਸ਼ਾਂ ਲਗਾਤਾਰ ਹੋਈ ਜਾਂਦੀਆਂ ਨੇ, ਇਸ ਲਈ ਜੋ ਗੰਨਾ ਹੈ, ਪਾਣੀ ਦੀ ਫਸਲ ਹੈ, ਤੇ ਇਹ ਬਹੁਤ ਵਧੀਆ ਹੋ ਰਿਹਾ, ਬਹੁਤ ਹੀ ਸ਼ਾਨਦਾਰ ਹੋ ਰਿਹਾ। ਖਾਸ ਗੱਲ ਹੈ ਵੀ ਇਹਦੇ ਜੇ ਆਪਾਂ ਪੱਤਿਆਂ ਨੂੰ ਦੇਖੀਏ ਤਾਂ ਪੱਤਿਆਂ 'ਚ ਕੋਈ ਘਾਟ ਨਹੀਂ ਆਉਂਦੀ। ਐਂ ਲੱਗਦਾ ਵੀ ਜਿਵੇਂ ਬਾਹਰ ਆਪਣੇ ਹਰੀ ਕ੍ਰਾਂਤੀ ਖੇਤੀ ਮਾਡਲ 'ਚ ਗੰਨਾ ਬੀਜਿਆ ਜਾਂਦਾ, ਉੱਕਣੇ ਉਸ ਨਾਲੋਂ ਵੀ ਵੱਧ ਹਰਾ। ਤੇ ਜੇ ਤੁਸੀਂ ਧਰਤੀ ਦੇ ਥੱਲੇ ਨਿਗਾਹ ਮਾਰੋ ਤਾਂ ਕੋਈ ਗਡਾਈ ਨਹੀਂ ਹੋਈ, ਇੱਕ ਅੱਧੀ ਵਾਰੀ ਤਰਫਾਲੀ ਫੇਰਤੀ, ਨਾ ਇਹ 'ਤੇ ਕੋਈ ਬੈੱਡ ਆ ਨਾ ਵੱਟ ਆ, ਪੱਧਰ ਧਰਤੀ ਆ, ਮੋਟਰ ਦਾ ਪਾਣੀ ਤਾਂ ਆਪਾਂ ਨੇ ਲਾਇਆ ਨਹੀਂ ਗਾ, ਸੋ ਕੁਦਰਤੀ ਢੰਗ ਨਾਲ ਇਹ ਹੋ ਰਿਹਾ। ਹੁਣ ਤੁਸੀਂ ਆਹ ਦੇਖੋ ਗੰਨਾ, ਇਹ ਜਿਹੜਾ ਗੰਨਾ ਪੂਰਾ ਮੋਟਾ ਬਣ ਰਿਹਾ। ਇਹ ਦੇਖੋ, ਜਾਣੀ ਜਿੰਨੇ ਮੋਟੇ ਚਾਹੀਦੇ ਨੇ ਉਨੇ ਮੋਟੇ ਨੇ ਤੇ ਉੱਪਰ ਨੂੰ ਵਧੀਆ ਵੱਧ ਰਿਹਾ। ਹੁਣ ਇਹਦੇ ਵਿੱਚ ਆਪਾਂ ਨੇ ਬੈਂਗਣਾਂ ਦੀ ਫਸਲ ਲਾਈ ਆ ਤੇ ਤਜਰਬੇ ਲਈ ਆਪਾਂ ਇੱਕ ਝੋਨੇ ਦਾ ਬੀਜ ਤਿਆਰ ਕਰ ਰਹੇ ਹਾਂ। ਹੈ ਤਾਂ ਦੂਜੇ ਹੀ, ਮੈਂ 21 ਅਗਸਤ ਨੂੰ ਕਿਸਾਨ ਵੀਰ ਦੇ ਜਿੱਕਣ ਆਪਣੇ ਸਾਈਡਾਂ ਤੇ ਪਨੀਰੀ ਪੱਟੀ ਜਾਂਦੀ ਹੈ ਖੇਤ ਵਿੱਚੋਂ, ਤਾਂ ਵੱਟਾਂ ਵੁੱਟਾਂ ਕੋਲ ਰਹਿ ਜਾਂਦੀ ਆ, ਉੱਥੋਂ ਮੈਂ ਕੁਝ ਬੂਟੇ ਪੱਟ ਕੇ ਲਿਆ ਕੇ ਆਪਣੇ ਖੇਤ 'ਚ ਲਾਤੇ ਵੀ ਜੇ ਇਹ ਬੂਟੇ ਸੋਕਾ ਝੱਲ ਕੇ ਜਾਂ ਉਹ ਮੌਸਮ ਝੱਲ ਕੇ ਬਿਨਾਂ ਸਾਂਭ ਸੰਭਾਲ ਤੋਂ ਹੋ ਗਏ ਤਾਂ ਬੀਜ 'ਚ ਤਬਦੀਲੀ ਆ ਜਾਊਗੀ, ਕਿਉਂਕਿ ਜਿਹੜੀ ਧਰਤੀ ਹੈ ਬਹੁਤ ਕੁਝ ਬੀਜਾਂ 'ਚ ਸੁਧਾਰ ਕਰ ਸਕਦੀ ਹੈ, ਉਹਨਾਂ ਨੂੰ ਸੰਭਾਲਦੀ ਹੈ। ਕਿਉਂਕਿ ਜਦੋਂ ਧਰਤੀ ਨੂੰ ਆਪਾਂ ਮਾਤਾ ਧਰਤ ਮਾਤਾ ਦਾ ਦਰਜਾ ਦਿੱਤਾ ਤਾਂ ਮਾੜੀ ਚੀਜ਼ ਨੇ ਕੁਦਰਤੀ ਖੇਤੀ ਨੂੰ ਖਤਮ ਕਰਨੀ ਹੁੰਦੀ ਹੈ, ਵਧੀਆ ਬਣਾਉਣੀ ਹੁੰਦੀ ਹੈ। ਸੋ ਜਿਵੇਂ ਆ ਅਲੱਗ-ਅਲੱਗ ਥਾਵਾਂ ਤੇ ਮੈਂ ਆਹ ਝੋਨਾ ਬੀਜਿਆ ਸੀਗਾ, ਆਹ ਦੇਖੋ। ਹੁਣ ਭਾਵੇਂ ਬੂਟਾ ਛੋਟਾ ਹੀ ਰਹਿ ਗਿਆ, ਕਿਉਂਕਿ 21 ਅਗਸਤ ਤੋਂ ਲੈ ਕੇ ਹਾਲੇ ਤੱਕ ਤਾਂ ਮੇਰਾ ਖਿਆਲ ਇਹਨੂੰ 20 ਕੁ ਦਿਨ ਹੋਏ ਨੇ, ਤੇ ਫੇਰ ਵੀ ਇਹ ਦਾਣੇ ਕੱਢਿਆ। ਜਿਹੜੇ ਹੁਣ ਇਹਨਾਂ ਵਿੱਚੋਂ ਦਾਣੇ ਤਿਆਰ ਹੋਣਗੇ, ਭਾਵੇਂ ਘੱਟ ਹੋਣ ਵੱਧ ਹੋਣ, ਉਹਨਾਂ ਤੋਂ ਗਾਹਾਂ ਜਦ ਆਪਾਂ ਸਿੱਧੀ ਬਿਜਾਈ ਕਰਕੇ ਝੋਨਾ ਬੀਜਾਂਗੇ ਤਾਂ ਉਹ ਘੱਟ ਪਾਣੀ ਨਾਲ ਹੋ ਸਕਦਾ, ਤਜਰਬਾ ਕਰਾਂਗੇ, ਕਿਉਂਕਿ ਇਹ ਗੱਲ ਦਾ ਪਤਾ ਲੱਗ ਚੁੱਕਿਆ ਵੀ ਜਿਹੜਾ ਝੋਨਾ ਹੈ ਇਹ ਘੱਟ ਪਾਣੀ ਨਾਲ ਹੋ ਸਕਦਾ ਤੇ ਝੋਨੇ ਦੀ ਖਾਸੀਅਤ ਹੈ ਵੀ ਇਹ ਵੱਧ ਪਾਣੀ ਝੱਲ ਸਕਦਾ, ਮਤਲਬ ਵੱਧ ਪਾਣੀ ਝੱਲ ਸਕਦਾ ਪਰ ਘੱਟ ਪਾਣੀ ਨਾਲ ਹੋ ਸਕਦਾ। ਸੋ ਆਪਾਂ ਇਹਨੂੰ ਚੈੱਕ ਕਰਾਂਗੇ। ਇਹ ਕਿਸਾਨ ਵੀਰ ਦੇ ਖੇਤ ਜਿਹੜੀ ਪਨੀਰੀ ਸੀਗੀ ਉਹ 1509 ਕਿਸਮ ਸੀਗੀ। ਇਹਦਾ ਕੱਦ ਉੱਥੇ ਦਾ ਬਹੁਤ ਜ਼ਿਆਦਾ ਹੁੰਦਾ ਹੁੰਦਾ, ਪਰ ਆਪਣੇ ਖੇਤ ਵਿੱਚ ਮਰੀ ਨਹੀਂ ਹੈਗੀ। ਇਹਦਾ ਮਤਲਬ ਇਹਦੇ ਵਿੱਚ ਜਿਉਣ ਦੀ ਤਾਕਤ ਹੈ, ਕਿਉਂਕਿ ਨਾ ਤਾਂ ਗਡਾਈ ਕੀਤੀ, ਇੱਕ ਬੀਜ ਤੀ ਪੱਧਰ ਜਗ੍ਹਾ, ਹੁਣ ਧਰਤੀ ਪੱਧਰ ਆ, ਨਦੀਨ ਵੀ ਨੇ, ਤੇ ਆਹ ਜਗ੍ਹਾ ਉੱਚੀ ਆ ਸਮਾਂ ਤੇ ਆਹ ਸਾਈਡ ਨੀਵੀਂ ਆ, ਇਹਦਾ ਮਤਲਬ ਪਾਣੀ ਵੀ ਨਹੀਂ ਖੜ ਸਕਦਾ। ਪਰ ਫਿਰ ਵੀ ਇਹ ਹੋ ਰਹੀ ਹੈ, ਤਾਂ ਇਹ ਤੋਂ ਜਿਹੜਾ ਬੀਜ ਤਿਆਰ ਹੋਊਗਾ, ਭਾਵੇਂ ਆਪਣੇ ਕੋਲ ਪਾਈਆ ਬੀਜ ਤਿਆਰ ਹੋਵੇ, ਕਿਉਂਕਿ ਇੱਕ ਜਗ੍ਹਾ ਨਹੀਂ, ਬਹੁਤ ਥਾਵਾਂ ਤੇ ਅਲੱਗ-ਅਲੱਗ ਕੇਲਿਆਂ ਗੰਨਿਆਂ ਦੇ ਜੋ ਵਿੱਚ ਫਾਸਲਾ, ਹਰੇਕ ਫਾਸਲੇ ਦੇ ਵਿੱਚ। ਆਹ ਦੇਖੋ, ਇੱਧਰ ਵੀ ਇੱਕ ਨੇ ਲਾਈ ਹੋਈ ਆ, ਤੇ ਇਹ ਖੜ੍ਹੀ ਆ, ਇਹ ਅੱਗੇ ਖੜ੍ਹੀ ਆ, ਮਤਲਬ ਥਾਂ ਥਾਂ ਬੀਜਤੀ ਵੀ ਜਿਹੜੀ ਜਗ੍ਹਾ, ਕੋਈ ਜਗ੍ਹਾ ਇਸ ਤਰ੍ਹਾਂ ਦੀ ਨਾ ਹੋਵੇ ਜਿੱਥੇ ਆਪਾਂ ਨੂੰ ਇਹ ਲੱਗੇ ਵੀ ਮੈਂ ਉਹ ਜਗ੍ਹਾ ਫੇਲ ਹੋ ਗਈ ਜਾਂ ਕਾਮਯਾਬ ਹੋ ਗਈ। ਪਰ ਆਪਾਂ ਤਾਂ ਸਿਰਫ ਪਾਈ ਅੱਧਾ ਕਿਲੋ ਬੀਜ ਤੋਂ ਜਿਹੜਾ ਸੋਕਾ ਝੱਲਣੇ ਵਾਲਾ ਹੋਵੇ, ਬਿਨਾਂ ਸਾਂਭ ਸੰਭਾਲ ਤੋਂ ਹੋ ਜਾਵੇ, ਤੇ ਉਸ ਤਰ੍ਹਾਂ ਇਹ ਬੀਜ ਤਿਆਰ ਹੋ ਰਿਹਾ। ਹੁਣ ਕੁਦਰਤੀ ਖੇਤੀ ਵਿੱਚ ਜਿਵੇਂ ਆਹ ਬੂਟੇ ਨੇ ਆਪਣੇ ਬੈਂਗਣਾਂ ਦੇ, ਤੇ ਪੂਰਾ ਕੱਦ ਕਾਠ ਕਰ ਰਹੇ ਨੇ ਤੇ ਬੈਂਗਣ ਲੱਗਣ ਲੱਗ ਗਏ। ਇਹਨਾਂ ਨੂੰ ਅਲੱਗ-ਅਲੱਗ ਥਾਵਾਂ ਤੇ ਇੱਕ ਵਾਰੀ ਤੋੜ ਕੇ ਵੇਚ ਵੀ ਆਏ। ਤੁਸੀਂ ਇਹ ਦੇਖੋ ਵੀ ਜਦੋਂ ਆਪਾਂ ਰੁੱਤ ਦੇ ਹਿਸਾਬ ਨਾਲ ਕੋਈ ਵੀ ਫਸਲ ਬੀਜਦੇ ਹਾਂ ਤਾਂ ਨਾ ਤਾਂ ਕੋਈ ਪੱਤਿਆਂ ਨੂੰ ਇਹਨਾਂ ਸੁੰਡੀਆਂ ਨੇ ਜਿਹੜਾ ਕੱਟ ਕੇ ਟੂਸੇ ਮੁੜ ਜਾਂਦੇ ਨੇ, ਉਸ ਤਰ੍ਹਾਂ ਮੁੜੇ ਨੇ, ਤੇ ਨਾ ਹੀ ਕਿਸੇ ਪੱਤੇ 'ਚ ਕੋਈ ਸੁਰਾਖ ਗਲੀ ਹੋ ਰਹੀ ਹੈ। ਕਿਉਂਕਿ ਹੁਣ ਜਿਹੜੀ ਆਪਣੇ ਸਾਉਣ ਭਾਦੋਂ ਦੇ ਵਿੱਚ ਜਦੋਂ ਬੈਂਗਣ ਬੀਜਣ ਦਾ, ਤਾਂ ਸਿਆਲ ਰੁੱਤ ਦੇ ਇਸ ਟਾਈਮ ਇਹ ਬੈਂਗਣ ਦੀ ਫਸਲ ਬਿਲਕੁਲ ਫ੍ਰੀ 'ਚ ਹੋਣੇ ਵਾਲੀ ਫਸਲ ਹੁੰਦੀ ਆ। ਉਤਪਾਦਨ ਵੀ ਵਧੀਆ ਹੁੰਦਾ ਤੇ ਖਾਸ ਗੱਲ ਆ ਵੀ ਇਹਨੂੰ ਬਿਮਾਰੀ ਵੀ ਨਹੀਂ ਲੱਗਦੀ, ਕਾਣਾ ਵੀ ਨਹੀਂ ਹੁੰਦਾ। ਸੋ ਇਹ ਆਪਾਂ ਜੇ ਰੁੱਤਾਂ ਦੇ ਹਿਸਾਬ ਨਾਲ ਚੱਲਾਂਗੇ ਤਾਂ ਕੁਦਰਤੀ ਖੇਤੀ ਵਿੱਚ ਬਹੁਤ ਕੁਝ ਲੱਭਣ ਨੂੰ ਹੈ। ਪਰ ਜਦ ਆਪਾਂ ਬੇਰੁੱਤੇ ਚੱਲ ਪੈਂਦੇ ਹਾਂ, ਬੇਰੁੱਤਾ ਗੈਰ ਇਲਾਕੇ ਦਾ ਬੀਜ, ਤਾਂ ਉਹਨੂੰ ਬਿਮਾਰੀਆਂ ਲੱਗਦੀਆਂ ਨੇ। ਸੋ ਇਸ ਕਰਕੇ ਬੈਂਗਣਾਂ ਦੇ ਉੱਤੇ ਜਿੰਨੀ ਸਪਰੇਅ ਹੁੰਦੀ ਹੈ, ਉਹ ਆਪਣੇ ਕਿਸਾਨ ਅਗੇਤਾ ਲਾ ਲੈਂਦੇ ਨੇ, ਫਿਰ ਦਵਾਈ ਉਹ ਚੱਲੀ ਜਾਂਦੀ ਹੈ। ਕਈ ਵਾਰੀ ਬੈਂਗਣਾਂ ਦੇ ਉਤਪਾਦਨ ਨਾਲ ਦਵਾਈਆਂ ਦਾ ਖਰਚਾ ਮੂਹਰੇ ਲੰਘ ਜਾਂਦਾ। ਸੋ ਕਿਸਾਨ ਵੀਰੋ, ਜੇ ਆਪਾਂ ਰੁੱਤ ਨਾਲ ਚੱਲਾਂਗੇ, ਉਸ ਇਲਾਕੇ ਦੇ ਬੀਜਾਂ ਨੂੰ ਵਰਤਾਂਗੇ ਤਾਂ ਬਿਮਾਰੀਆਂ ਨਹੀਂ ਲੱਗਣਗੀਆਂ ਤੇ ਉਤਪਾਦਨ ਵਧੀਆ ਹੋਊਗਾ। ਹੁਣ ਜਿਵੇਂ ਆਹ ਬੂਟੇ ਦੇਖੋ ਸਾਰਿਆਂ ਨੂੰ, ਇਹ ਵਧੀਆ ਫਲ ਲੱਗਿਆ ਹੋਇਆ, ਵਿੱਚ ਤੁੜਾਈ ਵੀ ਹੋ ਗਈ, ਪਰ ਫਿਰ ਵੀ ਸੋਹਣੇ ਲੱਗਦੇ ਨੇ। ਤੇ ਜਿਹੜਾ ਇਹਨਾਂ ਦਾ ਡਿਜ਼ਾਈਨ ਆ, ਵਜ਼ਨ ਆ, ਉਹ ਵੀ ਪੂਰਾ ਰੰਗਦਾਰ ਆ। ਜਿਵੇਂ ਹੁਣ ਆਹ ਦੇਖੋ ਤੁਸੀਂ ਬੈਂਗਣ ਲੱਗੇ ਹੋਏ, ਕਿਉਂਕਿ ਕਿ ਤੁੜਾਈ ਤੋਂ ਰਹਿ ਗਏ ਸਨ। ਆਹ ਦੇਖੋ, ਹੁਣ ਇਹਨਾਂ ਦੀ ਦੂਜੇ ਬੈਂਗਣਾਂ ਵਾਂਗ ਚਮਕ ਵੀ ਜ਼ਿਆਦਾ ਹੁੰਦੀ ਹੈ, ਸਵਾਦ ਵੀ ਵੱਧ ਹੁੰਦਾ। ਆਹ ਦੇਖੋ, ਦੋ ਲੱਗੇ ਹੋਏ ਨੇ ਤੇ ਇਹਦੇ ਥੱਲੇ ਲੱਗੇ ਨੇ। ਮਤਲਬ ਕਹਿਣ ਦਾ ਵੀ ਕੁਦਰਤੀ ਖੇਤੀ ਵਿੱਚ ਹੁਣ ਤੁਸੀਂ ਆਹ ਜੇ ਗੰਨਾ ਦੇਖੋ, ਮਤਲਬ ਕਾਫੀ ਦੂਰੀ ਤੇ ਲਾ, ਜਿਵੇਂ ਆਹ ਦੂਰ ਦੂਰ ਲੱਗਿਆ ਹੋਇਆ ਨਾ, 5-5 ਫੁੱਟ ਦੂਰ ਲੱਗਿਆ ਹੋਇਆ, ਪਰ ਹੁਣ ਜੇ ਧਿਆਨ ਨਾਲ ਦੇਖੋ ਤਾਂ ਐਂ ਲੱਗਦਾ ਵੀ ਨਾਲ ਜੁੜ ਚੁੱਕੀ ਹੈ, ਨਾਲੇ ਵਿੰਗਾ ਟੇਢਾ ਹੋ ਕੇ ਗਿਰੀ ਜਾਂਦਾ। ਪਰ ਆਪਾਂ ਨੇ ਨਾ ਤਾਂ ਇਹਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ, ਨਾ ਗੁੱਡਣ ਦੀ, ਸਿਰਫ ਜੰਗਲ ਸਿਸਟਮ ਹੈ। ਜੋ ਮਿਲ ਗਿਆ ਸੋ ਲਾਹੇ ਦਾ, ਆਪਣਾ ਕਿਹੜਾ ਕੋਈ ਖਰਚਾ ਆਇਆ, ਆਪਣੀ ਤਾਂ ਮਿਹਨਤ ਵੀ ਆ ਜਿਹੜੀ ਆਪਾਂ ਗੁੱਡ ਗਡਾਈਆ ਕਰਦੇ ਹਾਂ। ਪਰ ਫਿਰ ਵੀ ਇਹ ਤੁਸੀਂ ਦੇਖੋ, ਰੰਗ ਰੂਪ ਸਾਰਾ ਕੁਝ ਵਧੀਆ ਹੋ ਜਾਂਦਾ। ਤੇ ਕੁਦਰਤੀ ਖੇਤੀ ਵਿੱਚ ਸਿਰਫ ਨਦੀਨਾਂ ਦੀ ਸਮੱਸਿਆ ਵੀ ਜਿੰਨਾ ਚਿਰ ਫਸਲ ਵੱਡੀ ਨਹੀਂ ਹੁੰਦੀ। ਜਦੋਂ ਫਸਲ ਵੱਡੀ ਹੋ ਗਈ ਤਾਂ ਨਦੀਨ ਵੀ ਕੁਝ ਨਹੀਂ ਕਹਿ ਸਕਦਾ, ਨਦੀਨ ਧਰਤੀ ਨੂੰ ਢੱਕ ਕੇ ਰੱਖਦਾ ਤੇ ਇਹਨੂੰ ਆਪਾਂ ਲਾਈਵ ਮਲਚਿੰਗ ਦੇ ਤੌਰ ਤੇ ਕੰਮ ਲੈ ਸਕਦੇ ਹਾਂ, ਪਸ਼ੂ ਚਾਰੇ ਦੇ ਲਈ ਕੰਮ ਲੈ ਸਕਦੇ ਹਾਂ। ਬਾਕੀ ਇਹਦੇ ਵਿੱਚ ਰਿਜ਼ਲਟ ਵੱਖਰੇ ਆਉਣ ਲੱਗ ਜਾਂਦੇ ਨੇ। ਸੋ ਕੁਦਰਤੀ ਖੇਤੀ ਵਿੱਚ ਸਭ ਤੋਂ ਪਹਿਲਾਂ ਤਾਂ ਆਪਣੇ ਮਨ 'ਚੋਂ ਡਰ ਕੱਢਣਾ ਪੈਣਾ ਵੀ ਫਸਲਾਂ ਮਰ ਜਾਂਦੀਆਂ ਨੇ, ਸਾਨੂੰ ਤਰ੍ਹਾਂ ਤਰ੍ਹਾਂ ਦੇ ਘੋਲ ਪਾਉਣੇ ਪੈਣੇ ਆ। ਜਦ ਅਸੀਂ ਘੋਲਾਂ ਦੇ ਚੱਕਰ 'ਚ ਪੈ ਜਾਂਦੇ ਹਾਂ ਤਾਂ ਉਹਨਾਂ ਵਿੱਚੋਂ ਖੁਰਾਕੀ ਤੱਤ ਤਾਂ ਮਿਲ ਜਾਂਦੇ ਨੇ, ਪਰ ਬੰਦੇ ਦੇ ਅੰਦਰ ਕਈ ਵਾਰੀ ਜ਼ਿਆਦਾ ਮਿਹਨਤ ਕਰਨ ਦੀ ਹਿੰਮਤ ਨਹੀਂ ਹੁੰਦੀ ਜਾਂ ਉਹਦਾ ਹੌਸਲਾ ਨਹੀਂ ਹੁੰਦਾ ਵੀ ਇੰਨੀ ਮਿਹਨਤ ਕਿਹੜਾ ਕਰੂਗਾ, ਇੰਨੇ ਘੋਲ ਕਿਹੜਾ ਪਾਊਗਾ, ਤਾਂ ਬਹੁਤ ਔਖਾ ਕੰਮ ਹੈ। ਪਰ ਨਹੀਂ ਕਿਸਾਨ ਵੀਰੋ, ਮੈਂ ਜਦ ਕਿਸਾਨ ਦੋਸਤੋ 15 ਅਗਸਤ 2007 ਤੋਂ ਜਦ ਖੇਤੀ ਸ਼ੁਰੂ ਕੀਤੀ ਸੀਗੀ, ਉਸ ਟਾਈਮ ਨਾ ਤਾਂ ਕੋਈ ਇੰਟਰਨੈਟ ਦਾ ਸਿਸਟਮ ਸੀਗਾ ਵੀ ਆਮ ਆਦਮੀ ਜਿਹੜਾ ਉਹਦੇ ਕੋਲ ਉਹਦੀ ਪਹੁੰਚ ਹੋਵੇ, ਨਾ ਕੋਈ ਅਖਬਾਰਾਂ 'ਚ ਇੰਨੇ ਜ਼ਿਆਦਾ ਵੱਡੇ ਲੇਖ ਆਉਂਦੇ ਸਨ ਵੀ ਜਿਹਨਾਂ ਤੋਂ ਪਤਾ ਲੱਗ ਸਕੇ ਵੀ ਆਪਾਂ ਕੁਦਰਤੀ ਖੇਤੀ ਕਿਵੇਂ ਕਰਨੀ ਆ। ਪਰ ਕੁਦਰਤੀ ਖੇਤੀ ਸਾਡੇ ਬਜ਼ੁਰਗਾਂ ਦੀ ਖੇਤੀ ਆ, ਉਹ ਆਪਣੇ ਆਪ ਹੀ ਚੱਲ ਪਈ। ਮਿੱਟੀ ਖੁਦ ਦੀ ਰਿਪੇਅਰ ਖੁਦ ਕਰ ਸਕਦੀ ਹੈ। ਜਿਵੇਂ ਆਪਣਾ ਸਰੀਰ ਆ, ਜਿਹਨੂੰ ਇਲਾਜ ਪ੍ਰਣਾਲੀ ਜਿਹੜੀ ਅੱਜ ਦੀ ਨਹੀਂ ਮਿਲਦੀ ਤਾਂ ਬਹੁਤ ਸਾਰੀਆਂ ਬਿਮਾਰੀਆਂ ਫੇਰ ਵੀ ਸਰੀਰ ਆਪਣੇ ਆਪ ਠੀਕ ਕਰ ਸਕਦਾ ਜੇ ਬੰਦੇ ਦੇ ਵਿੱਚ ਉਹ ਸਿਸਟਮ ਚੱਲਦਾ। ਸੋ ਮਿੱਟੀ 'ਚ ਵੀ ਚੱਲਦਾ। ਤੇ ਇਹ ਬਿਨਾਂ ਘੋਲ ਘਾਲ ਵਰਤੇ ਖੇਤੀ ਸ਼ੁਰੂ ਹੋ ਗਈ ਤੇ ਚੱਲ ਪਈ। ਤੇ ਹੁਣ ਇਸ ਟਾਈਮ ਮਤਲਬ ਆ ਜਿਹੜੀ ਇਹ ਫਸਲ ਹੈ ਮੇਰੀ, ਬੀਜਣ ਕਣੀ ਉਹ ਕਮੀ ਰਹਿ ਜਾਂਦੀ ਹੈ, ਪਰ ਫਸਲ ਨਹੀਂ ਇਸ ਤਰ੍ਹਾਂ ਨਹੀਂ ਹੈਗਾ ਵੀ ਉਹ ਹੋਈ ਨਹੀਂ ਜਾਂ ਉਹ ਬੇਕਾਰ ਹੋ ਗਈ ਜਾਂ ਉਹਨੂੰ ਬਿਮਾਰੀ ਪੈ ਗਈ। ਸੋ ਜਦੋਂ ਮਿੱਟੀ ਸਹੀ ਹੋ ਗਈ ਤਾਂ ਸਾਰਾ ਕੁਝ ਠੀਕ ਹੋ ਜਾਂਦਾ, ਫਸਲਾਂ ਵੀ ਵਧੀਆ ਹੁੰਦੀਆਂ ਨੇ ਤੇ ਬਿਮਾਰੀਆਂ ਵੀ ਨਹੀਂ ਲੱਗਦੀਆਂ। ਤੇ ਜਿਹੜੀਆਂ ਆਪਣੇ ਇਸ ਸਮੇਂ ਜਿਨ੍ਹਾਂ ਤੇ ਆਪਣਾ ਦਵਾਈਆਂ ਦਾ ਖਰਚਾ ਵੱਧ ਆਉਂਦਾ, ਤਿੰਨੇ ਫਸਲਾਂ ਇਕੱਠੀਆਂ ਕਰਤੀਆਂ। ਭਾਵੇਂ ਆਪਣੇ ਝੋਨੇ ਦੇ ਬੂਟੇ ਤਾਂ ਲੇਟ ਬੀਜੇ ਨੇ, ਹੁਣ 20 ਦਿਨਾਂ ਦੇ ਵਿੱਚ ਇਹਨਾਂ ਨੇ ਕੀ, ਜਦੋਂ ਪੱਕੜ ਪਨੀਰੀ ਲਾਵਾਂਗੇ ਤਾਂ ਉਹਨੇ ਕੱਦ ਨਹੀਂ ਕਰਨਾ। ਪਰ ਇਹ ਗੱਲ ਦਾ ਰਿਜ਼ਲਟ ਜ਼ਰੂਰ ਆ ਵੀ ਆਪਣੇ ਕੋਲ ਬੀਜ ਤਾਂ ਘੱਟੋ ਘੱਟ ਉਸ ਤਰ੍ਹਾਂ ਦਾ ਬਣਾ ਲਾਂਗੇ। ਸੋ ਇਹ ਤਿੰਨ ਫਸਲ ਨੇ, ਗੰਨਾ, ਬੈਂਗਣ, ਝੋਨਾ, ਇਹਨਾਂ ਤੇ ਦਵਾਈਆਂ ਦਾ ਖਰਚਾ ਬਹੁਤ ਵੱਡੇ ਪੱਧਰ ਤੇ ਹੋ ਜਾਂਦਾ ਪੰਜਾਬ 'ਚ। ਪਰ ਕੁਦਰਤੀ ਖੇਤੀ 'ਚ ਤਿੰਨੇ ਇਕੱਠੇ ਬੀਜਿਆਂ ਦੇ ਤਾਂ ਤਿੰਨਾਂ ਨੂੰ ਬਿਮਾਰੀ ਨਹੀਂ ਆਈ ਹੈਗੀ, ਗੰਨੇ ਨੂੰ ਵੀ ਨਹੀਂ ਆਈ, ਬੈਂਗਣਾਂ ਨੂੰ ਚਲੋ ਰੁੱਤ ਬਦਲ ਚੁੱਕੀ ਆ। ਸੋ ਜਦੋਂ ਬਿਮਾਰੀਆਂ ਆਉਣ ਤੇ ਹਟ ਗਈਆਂ, ਨਦੀਨਾਂ ਦਾ ਡਰ ਚਲੇ ਗਿਆ, ਜਿਹੜਾ ਪੈਦਾ ਹੋ ਗਿਆ ਉਹ ਆਪਣਾ ਘੱਟ ਖਰਚੇ ਵਾਂਗ, ਫਰੀ ਦੇ ਵਾਂਗ ਹੋ ਗਿਆ, ਤਾਂ ਹੋਰ ਕੀ ਚਾਹੀਦਾ। ਪਰ ਆਪਾਂ ਨੂੰ ਕੁਦਰਤੀ ਖੇਤੀ ਨੂੰ ਸਮਝਣਾ ਪੈਣਾ। ਜਿੰਨੀ ਦੇਰ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇਹ ਗੱਲ ਨਹੀਂ ਸਮਝਦੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਸਾਡੀ ਖੇਤੀ 'ਚ ਲਾਗੂ ਨਹੀਂ ਹੁੰਦਾ, ਉਨੀ ਦੇਰ ਸਾਡੀ ਮਿੱਟੀ ਵੀ ਬਿਮਾਰ ਰਹੂ ਤੇ ਅਸੀਂ ਵੀ ਬਿਮਾਰ ਰਹਾਂਗੇ। ਕਿਉਂਕਿ ਜਿੰਨਾ ਧਰਤੀ ਮਾਤਾ ਤੇ ਸਾਨੂੰ ਧਿਆਨ ਦੇਣਾ ਚਾਹੀਦਾ ਸੀ, ਅਸੀਂ ਉਸ ਤੋਂ ਮਤਲਬ ਖੋਹਣ ਲੱਗ ਗਏ, ਜਿੰਨਾ ਪੈਦਾ ਕਰਕੇ ਦੇ ਰਹੇ ਸੀ ਉਹ ਤੋਂ ਵੱਧ ਖਿੱਚਣ ਲੱਗ ਗਏ। ਸੋ ਉਹਦੇ ਵਿੱਚ ਕਮਜ਼ੋਰੀਆਂ ਆਉਂਦੀਆਂ ਨੇ, ਮਿੱਟੀ ਦੇ ਤੱਤ ਘਟਦੇ ਨੇ ਤੇ ਜਿਹੜਾ ਸਿਸਟਮ ਆ ਜੰਗਲ ਦਾ ਉਹ ਖਰਾਬ ਹੋ ਜਾਂਦਾ। ਪਰ ਕੁਦਰਤੀ ਖੇਤੀ 'ਚ ਹਰੇਕ ਜੀਵ ਦਾ ਯੋਗਦਾਨ ਆ। ਜੇ ਗੰਨਾ ਢਹਿ ਚੁੱਕਿਆ ਪਰ ਚੂਹੇ ਨਹੀਂ ਵੱਢ ਸਕੇ, ਕਿਉਂਕਿ ਉਹਦੇ ਖਾਣੇ ਵਾਲੇ ਹੋਰ ਬਹੁਤ ਸਾਰੇ ਜੀਵ ਹੁੰਦੇ ਨੇ, ਸੱਪ ਨੇ, ਨਿਓਲੇ ਨੇ, ਉੱਲੂ ਨੇ, ਬਾਜ ਨੇ ਤੇ ਪਤਾ ਨਹੀਂ ਕਿਹੜੇ ਕਿਹੜੇ, ਜਿਵੇਂ ਕਮਾਦੀ ਕੁੱਕੜ ਆ, ਮਤਲਬ ਜਿਹੜਾ ਚੀਜ਼ ਲੋੜ ਤੋਂ ਵੱਧ ਵੱਧ ਗਈ, ਉਹਦੀ ਚੈਨ ਬਣੀ ਹੋਈ ਹੈ, ਜਦੀ ਕੰਟਰੋਲ ਹੋ ਜਾਂਦੀ ਹੈ। ਇਹ ਨਹੀਂ ਹੈਗਾ ਵੀ ਫਸਲਾਂ ਦਾ ਪੂਰਾ ਨੁਕਸਾਨ ਹੋ ਜੂ। ਬਾਕੀ ਜਿਹੜਾ ਕੀਟ ਕੰਟਰੋਲ ਆ, ਪੰਛੀ ਕਰਦੇ ਨੇ, ਰੁੱਖ ਲਾਉਣੇ ਪੈਂਦੇ ਨੇ, ਇੱਕ ਤਾਂ ਵਾਤਾਵਰਨ ਬਚਾ ਲਿਆ। ਮਤਲਬ ਜਿਹੜਾ ਸਿਧਾਂਤ ਆ ਪਵਨ ਗੁਰੂ ਪਾਣੀ ਪਿਤਾ ਮਾਤ ਧਰਤ ਮਹਤ ਦਾ, ਜਦੋਂ ਉਹ ਲਾਗੂ ਹੋ ਜਾਂਦਾ, ਖੇਤ 'ਚ ਬਿਲਕੁਲ ਫਿੱਟ ਹੋ ਜਾਂਦਾ, ਤਾਂ ਫਸਲਾਂ ਤੰਦਰੁਸਤ ਹੋਣਗੀਆਂ, ਜਿਹੜੀਆਂ ਉਹਨੂੰ ਨਸਲਾਂ ਖਾਣਗੀਆਂ ਉਹ ਵੀ ਤੰਦਰੁਸਤ ਹੋਣਗੀਆਂ। ਇਹ ਗੱਲ ਆਪਾਂ ਜਿੰਨੀ ਛੇਤੀ ਸਮਝਾਂਗੇ, ਉਨੀ ਆਪਣੀ ਫਸਲ ਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਹੁਣ ਜੇ ਆਪਾਂ ਗੰਨੇ ਤੇ ਨਿਗਾਹ ਮਾਰੋ, ਇਹਦਾ ਰੰਗ ਇਸ ਤਰ੍ਹਾਂ ਜਿਵੇਂ ਬਹੁਤ ਜ਼ਿਆਦਾ ਖਾਦਾਂ ਪਈਆਂ ਹੁੰਦੀਆਂ ਨੇ, ਪਰ ਇਹ ਬਿਲਕੁਲ ਜੰਗਲ ਆ। ਜੇ ਵਿੱਚ ਘੁੰਮ ਕੇ ਦੇਖੋਗੇ ਤਾਂ ਤੁਹਾਨੂੰ ਨਦੀਨ ਵੀ ਅੰਤਾਂ ਦੇ ਮਿਲਣਗੇ ਤੇ ਪਾਣੀ ਦੀ ਤਾਂ ਜ਼ਰੂਰਤ ਹੀ ਨਹੀਂ ਪਈ, ਬਾਰਿਸ਼ਾਂ ਹੋ ਗਈਆਂ, ਪਰ ਇਹਨੂੰ ਪਹਿਲਾਂ ਵੀ ਸੋਕੇ 'ਚ ਰੱਖਿਆ ਗਿਆ। ਸੋ ਇਹ ਕੁਦਰਤੀ ਖੇਤੀ ਵਿੱਚ ਤੁਸੀਂ ਹਰਿਆਲੀ ਵੀ ਪੈਦਾ ਕਰ ਲਓਗੇ, ਤੰਦਰੁਸਤੀ ਵੀ ਪੈਦਾ ਕਰ ਲਓਗੇ। ਸਿਰਫ ਇੱਕੋ ਸਿਧਾਂਤ ਸਮਝੋ, ਪਵਨ ਗੁਰੂ ਪਾਣੀ ਪਿਤਾ ਮਾਤ ਧਰਤ ਮਹਤ। ਇਹਦਾ ਮਤਲਬ ਸਮਝ ਕੇ ਅਸੀਂ ਕੁਦਰਤੀ ਖੇਤੀ ਵਧੀਆ ਕਰ ਸਕਦੇ ਹਾਂ। ਤੇ ਆਪਾਂ ਨੇ ਤਾਂ 2007 ਤੋਂ ਨਾ ਮਸ਼ੀਨਰੀ ਵਰਤੀ ਆ, ਨਾ ਲੇਬਰ ਵਰਤੀ ਆ, ਫਿਰ ਵੀ ਕੁਦਰਤੀ ਖੇਤੀ ਚੱਲ ਰਹੀ ਆ। ਜੇ ਸਾਡੇ ਖੇਤ 'ਚ ਚੱਲ ਰਹੀ ਆ ਤਾਂ ਤੁਸੀਂ ਥੋੜ੍ਹੀ ਜਗ੍ਹਾ 'ਤੇ ਸ਼ੁਰੂ ਕਰਕੇ ਉਹਨੂੰ ਚੈੱਕ ਕਰ ਸਕਦੇ ਹੋ, ਕਨਾਲ ਅੱਧੀ ਕਨਾਲ ਤੋਂ। ਤੇ ਆਪਣੀ ਰਸੋਈ ਨੂੰ ਆਪਾਂ ਵਧੀਆ ਬਣਾਈਏ ਜਿੱਥੇ ਜ਼ਹਿਰ ਮੁਕਤ ਭੋਜਨ ਪੈਦਾ ਹੋਵੇ। ਸੋ ਪਹੁੰਚੇ। ਸੋ ਇੰਨੀਆਂ ਗੱਲਾਂ ਦੇ ਨਾਲ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।